ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅੱਜ ਰਾਤ ਦੀ ਕਰਾਂਗੇ, ਮੌਸਮ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਰਿਪੋਰਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਅੱਜ ਰਾਤ ਦੇ ਮੌਸਮ ਦੀ ਆਪਾਂ ਗੱਲ ਕਰਨੀ ਹੈ। 8:45 ਵੱਜ ਚੱਲੇ ਆ ਜੀ ਤੇ ਦਿਨ ਹੈ ਜੀ ਅੱਜ ਜਿਹੜਾ ਆ 1 ਜਨਵਰੀ ਦਾ, ਸਾਲ ਦਾ ਪਹਿਲਾ ਦਿਨ ਹੈ ਤੇ ਦਿਨ ਤਾਂ ਲੰਘ ਚੁੱਕਾ, ਠੰਡਾ ਦਿਨ ਜਿਹੜਾ ਆ ਕੂਚ ਕਰ ਚੁੱਕਾ ਹੈ ਤੇ ਹੁਣ ਆਪਾਂ ਜਿਹੜਾ ਆ ਵੱਧ ਚੁੱਕੇ ਹਾਂ ਰਾਤ ਵੱਲ ਨੂੰ। ਸੋ ਅੱਜ ਰਾਤ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਤਾਜ਼ਾ ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਲਾਈਵ ਤੇ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਇਸ ਵੇਲੇ ਮੀਂਹ ਰਹਿਤ ਹੈ, ਯਾਨੀ ਕਿ ਸੋ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਸਾਫ਼ ਬਣਿਆ ਹੋਇਆ। ਪੱਛਮੀ ਸਿਸਟਮ ਜਿਹੜਾ ਕਿ ਪਿਛਲੇ 2-3 ਦਿਨਾਂ ਤੋਂ ਪ੍ਰਭਾਵਿਤ ਕਰ ਰਿਹਾ ਸੀ, ਪਿਛਲੇ 24-36 ਘੰਟਿਆਂ ਤੋਂ, ਉਹਦਾ ਅਸਰ ਹੁਣ ਸਮਾਪਤੀ ਤੇ ਹੈ। ਅੱਜ ਸਵੇਰ ਹੁੰਦੇ ਹੁੰਦੇ ਰਾਜਸਥਾਨ ਤੋਂ ਸਿਸਟਮ ਅੱਗੇ ਕੂਚ ਕਰ ਗਿਆ ਸੀ ਤੇ ਪੱਛਮੀ ਭਾਗਾਂ ਦੇ, ਖਾਸ ਕਰ ਪੰਜਾਬ ਦੇ ਜ਼ਿਲ੍ਹਿਆਂ ਤੋਂ, ਸ਼ਾਮ ਹੁੰਦੇ ਹੁੰਦੇ ਜਿਹੜਾ ਆ ਕੇਂਦਰੀ ਮਾਲਵਾ, ਫਿਰ ਦੁਆਬਾ, ਪੁਆਧ, ਇਹਨਾਂ ਖੇਤਰਾਂ ਤੋਂ ਸਿਸਟਮ ਅੱਗੇ ਲੰਘ ਚੁੱਕਾ ਹੈ। ਕਿਤੇ ਮੀਂਹ ਤੇਜ਼ ਛਰਾਟੇ ਲੱਗੇ ਨੇ, ਕੁਝ ਥਾਵਾਂ 'ਤੇ ਹਲਕੀ ਕਣੀਆਂ, ਕੁਝ ਥਾਵਾਂ 'ਤੇ ਬਸ ਧਰਤੀ ਜਿਹੀ ਗਿੱਲੀ ਕਰਦਾ ਹੋਇਆ ਇਹ ਸਿਸਟਮ ਅੱਗੇ ਕੂਚ ਕਰ ਚੁੱਕਾ। ਸੋ ਇਹ ਹੁਣ ਸਿਸਟਮ ਹੈ ਜਿਹੜਾ ਪਹਾੜਾਂ ਦੇ ਵਿੱਚ ਜ਼ਬਰਦਸਤ ਗਤੀਵਿਧੀਆਂ ਦਰਜ ਕਰਾਵੇਗਾ। ਉੱਪਰਲੇ ਪੱਧਰ 'ਤੇ ਤਗੜੀ ਬਰਫ਼ਬਾਰੀ ਦਾ ਦੌਰ ਚੱਲਦਾ ਹੋਇਆ ਬੀਤੇ 12 ਘੰਟਿਆਂ ਤੋਂ, ਜਿਹੜਾ ਕਿ ਜਾਰੀ ਰਹੇਗਾ ਅਗਲੇ ਜਿਹੜਾ ਆ 1-2 ਦਿਨਾਂ ਤੱਕ। ਤੇ ਥੱਲੜੇ ਭਾਗਾਂ ਦੇ ਵਿੱਚ ਹਾਲੇ ਇਹ ਸਿਸਟਮ ਸਰਗਰਮ ਹੈ। ਖਾਸ ਕਰ ਹਿਮਾਚਲ ਤੇ ਜੰਮੂ ਦੇ ਜਿਹੜੇ ਹੇਠਲੇ ਪਹਾੜੀ ਖੇਤਰ ਆ, ਉਹਨਾਂ ਖੇਤਰਾਂ ਦੇ ਵਿੱਚ ਹਾਲੇ ਭਾਰੀ ਮੀਂਹ ਲੱਗ ਸਕਦੇ ਨੇ ਕੁਝ ਖੇਤਰਾਂ ਦੇ ਵਿੱਚ, ਕੁਝ ਖੇਤਰਾਂ ਦੇ ਵਿੱਚ ਗੜੇਮਾਰ ਹੋ ਸਕਦੀ ਹੈ ਤੇ ਬਾਕੀ ਬਰਫ਼ਬਾਰੀ ਉੱਪਰਲੇ ਪੱਧਰ 'ਤੇ ਹੋਣੀ ਆ, ਉਹਦੇ ਅਲਰਟ ਨੇ। ਤੇ ਫਿਲਹਾਲ ਜੇਕਰ ਆਪਾਂ ਗੱਲ ਪੰਜਾਬ ਤੇ ਨਾਲ ਲੱਗਦੇ ਸੂਬਿਆਂ ਦੀ ਕਰਦੇ ਹਾਂ, ਧੁੰਦ ਦੇ ਅਲਰਟ ਨੇ ਜੀ। ਕੱਲ੍ਹ ਤੜਕੇ ਸਵੇਰੇ ਵੱਡੇ ਪੱਧਰ 'ਤੇ ਧੁੰਦ ਛਾ ਸਕਦੀ ਹੈ, ਖਾਸ ਕਰ ਪੰਜਾਬ, ਹਰਿਆਣੇ ਦੇ ਉੱਤਰ ਪੂਰਬੀ ਭਾਗ, ਯੂਪੀ ਦੇ ਲਗਭਗ ਸਾਰੇ ਜ਼ਿਲ੍ਹੇ, ਦਿੱਲੀ, ਗੁਰੂਗ੍ਰਾਮ, ਨੋਇਡਾ ਦੇ ਖੇਤਰ, ਇੱਧਰ ਬੰਗਾਲ ਵਾਲੇ ਪਾਸੇ, ਇਹਨਾਂ ਖੇਤਰਾਂ ਦੇ ਵਿੱਚ ਫਿਰ ਤੋਂ ਧੁੰਦ ਦੀ ਚਾਦਰ ਹੈ ਜਿਹੜੀ ਵੱਡੇ ਪੱਧਰ 'ਤੇ ਛਾ ਸਕਦੀ ਹੈ। ਉੱਤਰੀ ਰਾਜਸਥਾਨ ਯਾਨੀ ਕਿ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਜੈਸਲਮੇਰ, ਬੀਕਾਨੇਰ ਤੇ ਬਾੜਮੇਰ, ਇਹਨਾਂ ਖੇਤਰਾਂ ਦੇ ਵਿੱਚ ਵੀ ਧੁੰਦ ਦੇ ਚਾਂਸ ਜਿਹੜੇ ਆ ਬਣਦੇ ਜਾ ਰਹੇ ਨੇ ਕਿ ਇਹਨਾਂ ਖੇਤਰਾਂ ਦੇ ਵਿੱਚ ਵੀ ਸੰਘਣੀ ਧੁੰਦ ਜਿਹੜੀ ਆ ਉਹ ਵੇਖਣ ਨੂੰ ਮਿਲ ਸਕਦੀ ਆ। ਸੋ ਕੱਲ੍ਹ ਤੜਕੇ ਸਵੇਰੇ ਜਿਹੜੇ ਲੋਕਾਂ ਨੇ ਸਫ਼ਰ ਕਰਨਾ, ਇੱਕ ਤਾਂ ਤੁਸੀਂ ਠੰਡ ਤੋਂ ਬਚਣਾ ਹੈ, ਠੰਡ ਕਿਉਂਕਿ ਹੁਣ ਵੱਡੇ ਪੱਧਰ 'ਤੇ ਵਾਪਸੀ ਕਰਨ ਜਾ ਰਹੀ ਹੈ, ਇਸ ਲਈ ਤੁਸੀਂ ਜਿਹੜੀ ਆ ਹੁਣ ਠੰਡ ਤੋਂ ਬਚ ਕੇ ਰਹਿਣਾ। ਅਤੇ ਜੇਕਰ ਤੁਸੀਂ ਤੜਕੇ ਸਵੇਰੇ ਸਫ਼ਰ ਕਰਨਾ ਤਾਂ ਤੁਸੀਂ ਆਪਣੇ ਵਾਹਨ ਹੌਲੀ ਗਤੀ ਨਾਲ ਚਲਾਉਣਾ, ਕਿਉਂਕਿ ਤੁਹਾਨੂੰ ਧੁੰਦ ਹੈ ਜਿਹੜੀ ਉਹ ਬਹੁਤੇ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੇਗੀ ਤੜਕੇ ਸਵੇਰੇ। ਹੁਣ ਅੱਧੀ ਰਾਤ ਤੋਂ ਹੀ ਧੁੰਦ ਜਿਹੜੀ ਹੈ ਬਹੁਤੇ ਖੇਤਰਾਂ ਦੇ ਵਿੱਚ ਬਣਨੀ ਸ਼ੁਰੂ ਹੋ ਜਾਣੀ ਹੈ ਤੇ ਜਿੱਥੇ ਬਣ ਚੁੱਕੀ ਹੈ ਸਾਨੂੰ ਕਮੈਂਟ ਦੇ ਵਿੱਚ ਦੱਸ ਕੇ ਜਾਣਾ ਜੀ। ਤੇ ਕੱਲ੍ਹ ਤੜਕੇ ਸਵੇਰੇ ਧੁੰਦ ਬਹੁਤੇ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੇਗੀ। ਟੈਂਪਰੇਚਰ ਹੈ ਜਿਹੜੇ ਉਹ 4 ਤੋਂ ਲੈ ਕੇ 7-8 ਦੇ ਵਿਚਕਾਰ ਦਰਜ ਹੋਣਗੇ ਰਾਤਾਂ ਦੇ ਟੈਂਪਰੇਚਰ, ਤੇ ਆਉਂਦੇ ਦਿਨਾਂ ਦੇ ਵਿੱਚ ਇਹਨਾਂ ਦੇ ਵਿੱਚ ਹੋਰ ਗਿਰਾਵਟ ਹੈ ਜਿਹੜੀ ਵੇਖਣ ਨੂੰ ਮਿਲੇਗੀ। ਏਅਰ ਕੁਆਲਿਟੀ ਦੀ ਗੱਲ ਕਰੀਏ, ਇਹ ਸਿਸਟਮ ਕੋਈ ਬਹੁਤਾ ਜਿਹੜਾ ਪ੍ਰਭਾਵ ਹੈ ਹਵਾ ਪ੍ਰਦੂਸ਼ਣ ਦੇ ਵਿੱਚ ਪਾ ਕੇ ਨਹੀਂ ਜਾਵੇਗਾ। ਆਉਂਦੇ ਦਿਨਾਂ ਦੇ ਵਿੱਚ ਹਵਾ ਕੁਆਲਿਟੀ ਇਸੇ ਤਰ੍ਹਾਂ ਖਰਾਬ ਲੈਵਲ 'ਤੇ ਬਣੀ ਰਹੇਗੀ। 150 ਤੋਂ ਲੈ ਕੇ 200 ਦੇ ਵਿਚਕਾਰ ਏਅਰ ਕੁਆਲਿਟੀ ਇੰਡੈਕਸ ਦਾ ਮੀਟਰ ਚੱਲਦਾ ਹੋਇਆ, ਸੋ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਹੋਣਗੇ। ਧੰਨਵਾਦ।